ਕੋ ਦੀਵਾਲੀ ਦੀ ਰਾਤ ਨੂੰ ਸਾਰਿਆਂ ਨੇ ਆਪਣੇ ਆਪਣੇ ਘਰਾਂ 'ਚ ਖੁਸ਼ੀਆਂ ਮਨਾਇਆਂ ਪਰ ਅੱਜ ਖਮਾਣੋ ਦੇ ਵਿੱਚ ਦੇਖੋ ਤੁਸੀਂ ਇਸ ਘਰ ਦੇ ਵਿੱਚ ਮਾਤਮ ਛਾ ਗਿਆ ਜਦੋਂ ਇੱਕ ਮਮੂਲੀ ਤਕਰਾਰਵਾਜੀ ਰਾਤ ਨੂੰ ਹੋਈ ਤਾਂ ਦੂਜੇ ਦਿਨ ਸਵੇਰੇ ਅਮਨਦੀਪ ਸਿੰਘ ਜਦੋਂ ਕੁੱਤਾ ਆਪਣਾ ਪਾਲਤੂ ਘਮਾਉਣ ਵਾਸਤੇ ਗਿਆ ਤਾਂ ਉੱਥੇ ਜਿਹੜਾ ਜਿਹੜਾ ਹਮਲਾਵਰ ਨੇ ਆ ਕੇ ਉਹਦੇ ਤੇ ਹਮਲਾ ਕੀਤਾ ਔਰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਔਰ ਕੁੱਟਮਾਰ ਇੰਨੀ ਕਿ ਜ਼ਿਆਦਾ ਕੀਤੀ ਕਿ ਉਹ ਜਿਹੜਾ ਜ਼ਖਮਾਂ ਦੀ ਜਿਹੜੀ ਤਾਬ ਨਾ ਚੱਲਦਾ ਹੋਇਆ ਉਹਦੀ ਮੌਤ ਹੋ ਗਈ ਔਰ ਇੱਥੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹਦੀ ਬੜੀ ਜਿਹੜਾ ਅੰਗੈਲੀ ਦੇਖੀ ਗਈ ਕਿਉਂਕਿ ਇਸ ਪਰਿਵਾਰ ਨੇ ਰਾਤ ਨੂੰ ਕੰਪਲੀਟ ਵੀ ਕੀਤੀ ਪੁਲਿਸ ਦੇ ਕੋਲ ਪਰ ਕੰਪਲੀਟ ਹੋਣ ਦੇ ਬਾਵਜੂਦ ਵੀ ਪੁਲਿਸ ਨੇ ਜਿਹੜਾ ਤੇ ਜਿਹੜਾ ਦੋਸ਼ੀ ਹੈ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਉਹਨੂੰ ਕੋਈ ਵਾਰਨਿੰਗ ਨਹੀਂ ਦਿੱਤੀ ਪਰ ਇਸ ਉਹ ਜਦੋਂ ਉਹਨੂੰ ਕੋਈ ਕਾਰਵਾਈ ਨਾ ਕੀਤੀ ਤਾਂ ਦੂਜੇ ਦਿਨ ਜਿਹੜਾ ਇੱਕ ਐਡੇ ਵੱਡਾ ਹਾਦਸੇ ਨੂੰ ਨੇ ਅੰਜਾਮ ਦਿੱਤਾ ਮੈਂ ਸਮਝਦਾ ਹਾਂ ਕਿ ਜਿੱਥੇ ਵੱਡੀ ਅੰਗੈਲੀਆ ਔਰ ਹੁਣ ਵੀ ਪਰਿਵਾਰ ਅੱਜ ਧਰਨਾ ਲਾ ਕੇ ਬੈਠਾ ਹੈ ਪਰ ਪੁਲਿਸ ਅਜੇ ਤੱਕ ਜਿਹੜੀ ਹੈ ਮਰਤਕ ਦੇ ਖਿਲਾਫ ਕਾਰਵਾਈ ਦੋਸ਼ੀ ਦੇ ਖਿਲਾਫ ਨਹੀਂ ਕਰ ਰਹੀ ਸੋ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਮੌਜੂਦਾ ਸਰਕਾਰ ਤੋਂ ਔਰ ਪੁਲਿਸ ਪ੍ਰਸ਼ਾਸਨ ਤੋਂ ਕਿ ਤੁਰੰਤ ਜਿਹੜੀ ਹੈ ਜੋ ਵੀ ਕਾਨੂੰਨਨ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ ਮੇਰਾ ਪੁੱਤ ਸਿਕਾ ਨਹੀਂ ਉਹਨੂੰ ਨਾ ਬਰਾਬਰ ਪਾ ਦੋ ਹਾਸੇ ਨੂੰ ਹੋਣੀ ਚਾਹੀਦੀ ਸਾਰਾ ਪਿੰਡ ਮੇਰੇ ਸ਼ਮੀ ਨਾਲ ਠੀਕ ਹੈ ਪਰ ਜਿਹੜੇ ਹੁਣੇ ਰਾਤ ਰਿਪੋਰਟ ਲਿਖਾ ਕੇ ਆਏ ਆ ਪਰ ਸਾੜਿਆਂ ਦਾ ਹੱਕ ਨਹੀਂ ਤਾਂ ਪਰ ਸਾੜਿਆਂ ਦਾ ਹੱਕ ਤਾਂ ਨਾ ਗੇੜਾ ਮਾਰਨੇ ਦਾ ਉਹਨਾਂ ਦੀਆਂ ਬਾਦੀਆਂ ਲਗੀਆਂ ਜਾਣ ਨੌਜਵਾਨ ਦੀ ਖਮਾਉਂ ਦੀ ਵਾਰਡ ਨੰਬਰ 6 ਦੇ ਵਿੱਚ ਮੌਤ ਹੋਈ ਹੈ ਕੀ ਹੈ ਜੀ ਪੂਰਾ ਮਾਮਲਾ ਅੱਜ ਸਵੇਰੇ 6:30 ਸਵਾ 6 ਵਜੇ ਜੀ ਜਿਹੜਾ ਮੇਰੇ ਤੇ ਕਾਮਲਦੀਪ ਸਿੰਘ ਇਹ ਆਪਣਾ ਕੁੱਤਾ ਘੁਮਾਉਣ ਗਿਆ ਸੀ ਘਰ ਤੋਂ ਬਾਹਰ ਜੀ ਉਥੇ ਕਿਸੇ ਵਿਅਕਤੀ ਨੇ ਦੀ ਕੁੱਟਮਾਰ ਕੀਤੀ ਹੈ ਜਿਹਨੂੰ ਪਹਿਲਾਂ ਸਿਵਲ ਹਸਪਤਲ ਖਮਾਣੋ ਲੈ ਕੇ ਸੀ ਜਿੱਤੋਂ ਰੈਫਰ ਕਰਤਾ 32 ਦਾ ਉੱਥੇ ਦੀ ਮੌਤ ਹੋ ਗਈ ਜਿਸ ਬੰਦੇ ਨੇ ਕੁੱਟਮਾਰ ਕੀਤੀ ਆ ਉਹਦਾ ਨਾਮ ਵਗੈਰਾ ਸਾਹਮਣੇ ਆਇਆ ਜੀ ਕੋਈ ਵਾਲੇ ਅਜੇ ਕੋਈ ਨਹੀਂ ਉਹਦੀ ਪਾਲ ਜਾਰੀ ਹੈ ਦੇਖੋ ਦੀਵਾਲੀ ਦੀ ਰਾਤ ਨੂੰ ਸਾਰਿਆਂ ਨੇ ਆਪਣੇ ਆਪਣੇ ਘਰਾਂ ਚ ਖੁਸ਼ੀਆਂ ਮਨਾਈਆਂ ਪਰ ਅੱਜ ਖਮਾਣੋ ਦੇ ਵਿੱਚ ਦੇਖੋ ਤੁਸੀਂ ਇਸ ਘਰ ਦੇ ਵਿੱਚ 마તમ ਸ਼ਾ ਗਿਆ ਜਦੋਂ ਇੱਕ ਮਮੁਲੀ ਤਕਰਾਰ ਵਾਜੀ ਰਾਤ ਨੂੰ ਹੋਈ ਤਾਂ ਦੂਜੇ ਦਿਨ ਸਵੇਰੇ ਅਮਨਦੀਪ ਸਿੰਘ ਜਦੋਂ ਪੁੱਤਾ ਆਪਣਾ ਪਾਲਤੂ ਘਮਾਉਣ ਵਾਸਤੇ ਗਿਆ ਤਾਂ ਉੱਥੇ ਜਿਹੜਾ ਜਿਹੜਾ ਹਮਲਾਵਰ ਨੇ ਆ ਕੇ ਉਹਦੇ ਤੇ ਹਮਲਾ ਕੀਤਾ ਔਰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਔਰ ਕੁੱਟਮਾਰ ਇੰਨੀ ਕਿ ਜ਼ਿਆਦਾ ਕੀਤੀ ਕਿ ਉਹ ਜਿਹੜਾ ਜ਼ਖਮਾਂ ਦੀ ਜਿਹੜੀ ਤਾਬ ਨਾ ਚੱਲਦਾ ਹੋਇਆ ਉਹਦੀ ਮੌਤ ਹੋ ਗਈ ਔਰ ਇੱਥੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹਦੀ ਬੜੀ ਜਿਹੜਾ ਅਣਗਹਿਲੀ ਦੇਖੀ ਗਈ ਕਿਉਂਕਿ ਇਸ ਪਰਿਵਾਰ ਨੇ ਰਾਤ ਨੂੰ ਕੰਪਲੀਟ ਵੀ ਕੀਤੀ ਪੁਲਿਸ ਦੇ ਕੋਲ ਪਰ ਕੰਪਲੀਟ ਹੋਣ ਦੇ ਬਾਵਜੂਦ ਵੀ ਪੁਲਿਸ ਨੇ ਜਿਹੜਾ ਆ ਕੇ ਜਿਹੜਾ ਦੋਸ਼ੀਆ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਉਹਨੂੰ ਕੋਈ ਵਾਰਨਿੰਗ ਨਹੀਂ ਦਿੱਤੀ ਪਰ ਇਸ ਉਹ ਜਦੋਂ ਉਹਨੂੰ ਕੋਈ ਕਾਰਵਾਈ ਨਾ ਕੀਤੀ ਤਾਂ ਦੂਜੇ ਦਿਨ ਜਿਹੜਾ ਇੱਕ ਐਡੇ ਵੱਡਾ ਹਾਦਸਾ ਉਹਨੇ ਅੰਜਾਮ ਦਿੱਤਾ ਮੈਂ ਸਮਝਦਾ ਇਹ ਕਿ ਜਿੱਥੇ ਵੱਡੀ ਅਣਗਹਿਲੀ ਆ ਔਰ ਹੁਣ ਵੀ ਪਰਿਵਾਰ ਅੱਜ ਧਰਨਾ ਲਾ ਕੇ ਬੈਠਾ ਹੈ ਪਰ ਪੁਲਿਸ ਅਜੇ ਤੱਕ ਜਿਹੜੀ ਹੈ ਮ੍ਰਿਤਕ ਦੇ ਖਿਲਾਫ ਕਾਰਵਾਈ ਦੋਸ਼ੀ ਦੇ ਖਿਲਾਫ ਨਹੀਂ ਕਰ ਰਹੀ ਸੋ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਮੌਜੂਦਾ ਸਰਕਾਰ ਤੋਂ ਔਰ ਪੁਲਿਸ ਪ੍ਰਸ਼ਾਸਨ ਤੋਂ ਕਿ ਤੁਰੰਤ ਜਿਹੜੀ ਹੈ ਜੋ ਵੀ ਕਾਨੂੰਨਨ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ ਮੇਰਾ ਪੁੱਤ ਠੀਕ ਹੈ ਲਈ ਉਹਨੂੰ ਨਾ ਬਰਾਬਰ ਪਾ ਦੋ ਹਾਸੇ ਨੂੰ ਹੋਣੀ ਚਾਹੀਦੀ ਸਾਰਾ ਪਿੰਡ ਮੇਰੇ ਛੰਮੀ ਨਾਲ ਠੀਕ ਹੈ ਪਰ ਜਿਹੜੇ ਆ ਹੁਣੇ ਰਾਤ ਨੂੰ ਫੋਟ ਲਿਖਾ ਕੇ ਆਏ ਆ ਪਰ ਸਾੜਿਆਂ ਦਾ ਹੱਕ ਨਹੀਂ ਤਾਂ ਪਰ ਸਾੜਿਆਂ ਦਾ ਹੱਕ ਤਾਂ ਨਾ ਗੇੜਾ ਮਾਰਨੇ ਦਾ ਉਹਨਾਂ ਦੀਆਂ ਬਾਦੀਆਂ ਲਗੀਆਂ ਜਾਣਗੀਆਂ ਕਿ ਨੌਜਵਾਨ ਦੀ ਕਮਾਉਂ ਦੀ ਵਾਰਡ ਨੰਬਰ 6 ਦੇ ਵਿੱਚ ਮੌਤ ਹੋਈ ਆ ਕੀ ਆ ਜੀ ਪੂਰਾ ਮਾਮਲਾ ਅੱਜ ਸਵੇਰੇ 6:30 ਸਵੇਰੇ ਜੀ ਜਿਹੜਾ ਮੇਰੇ ਤੇ ਕਾਮਲਦੀਪ ਸਿੰਘ ਇਹ ਆਪਣਾ ਕੁੱਤਾ ਘੁਮਾਉਣ ਗਿਆ ਸੀ ਘਰ ਤੋਂ ਬਾਹਰ ਜੀ ਉੱਥੇ ਕਿਸੇ ਵਿਅਕਤੀ ਨੇ ਦੀ ਕੁੱਟਮਾਰ ਕੀਤੀ ਹੈ ਜਿਹਨੂੰ ਪਹਿਲਾਂ ਇੱਥੇ ਸਿਵਲ ਹਸਪਤਾਲ ਨੂੰ ਕਮਾਉਂ ਲੈ ਕੇ ਸੀ ਜਿੱਥੋਂ ਰੈਫਰ ਕਰਤਾ 32 ਦਾ ਉੱਥੇ ਦੀ ਮੌਤ ਹੋ ਗਈ ਜਿਸ ਬੰਦੇ ਨੇ ਕੁੱਟਮਾਰ ਕੀਤੀ ਆ ਉਹਦਾ ਨਾਮ ਵਗੈਰਾ ਸਾਹਮਣੇ ਆਇਆ ਜੀ ਕੋਈ ਆਲੇ ਅੱਜ ਕੋਈ ਨਹੀਂ ਉਹਦੀ ਪਾਲ ਜਾਰੀ ਹੈ ਜੀ ਪਾਲ ਜਾਰੀ ਹੈ ਜੀ